ਨਾਮ ਨਿਤਿਨ ਗਿਲ ਮਣੀ ਮੈਂ ਸਮਾਜ ਸੇਵਕ ਅਗਾ ਦੇਖੋ ਅੱਜ ਕਨਸਟੀਟਿਊਸ਼ਨ ਲਿਖਣ ਵਾਲੇ ਜਿਹੜੇ ਕਨਸਟੀਟਿਊਸ਼ਨ ਦੇ ਆਰਕੀਟੈਕਟ ਹੈਗੇ ਡਾਕਟਰ ਬੀਮਰਾਮ ਅੰਬੇਦਕਰ ਜੀ ਤੇ ਮੈਂ ਤੁਹਾਨੂੰ ਥੋੜੀ ਉਹਨਾਂ ਦੇ ਜਿਨ੍ਹਾਂ ਉਹਨਾਂ ਦੇ ਤਾਰੀਫ ਦੇ ਵਿੱਚ ਬੋਲਿਆ ਜਾਵੇ ਉਹਨਾਂ ਕਾਟਾ ਵਰਡ ਸਾਡੇ ਕੋਲ ਨਹੀਂ ਮਿਲਦੇ ਕਿਉਂਕਿ ਵਰਲਡ ਪੂਰੇ 올 ਓਵਰ ਵਰਲਡ ਦੇ ਵਿੱਚ ਸਭ ਨਾਲ ਜ਼ਿਆਦਾ ਪੜੇ ਲਿਖੇ ਇਨਸਾਨ ਉਹੀ ਸੀ ਤੇ ਜਦੋਂ ਉਹਨਾਂ ਨੇ ਗਰੀਬਾਂ ਨੂੰ ਇਨਸਾਨ ਦਾ ਇਨਸਾਫ ਦਵਾਇਆ ਇਕਵੈਲਟੀ ਦੀ ਗੱਲ ਕੀਤੀ ਸਮਾਨਤਾ ਦੀ ਗੱਲ ਕੀਤੀ ਦੇਸ਼ ਦਾ ਕਨਸਟੀਟਿਊਸ਼ਨ ਲਿਖਿਆ ਜਦੋਂ ਦੇਸ਼ ਨੂੰ ਲੋੜ ਸੀ ਕੀ ਚਲਾਣ ਲਈ ਇੱਕ ਸੰਵਿਧਾਨ ਦੀ ਕਿਤਾਬ ਪਵਿੱਤਰ ਕਿਤਾਬ ਬਣਾਉਂਦੀ ਉਦੋਂ ਬਾਬਾ ਸਾਹਿਬ ਨੂੰ ਰਿਪਰੈਜ਼ੈਂਟ ਕੀਤਾ ਗਿਆ ਤੇ ਅੱਜ ਕਈ ਦੇਸ਼ ਤੋੜਨ ਵਾਲੀਆਂ ਸ਼ਕਤੀਆਂ ਜਿਹੜੀਆਂ ਕਿ ਬਾਬਾ ਸਾਹਿਬ ਦੇ ਸਟੈਚੂ ਦੇ ਉੱਤੇ ਚੜ ਕੇ ਉੱਥੇ ਥੋੜੇ ਮਾਰਦੀਆਂ ਥੱਲੇ ਸੰਵਿਧਾਨ ਨੂੰ ਅੱਗ ਲਾਇਆ ਜਾਂਦਾ ਹੈ ਮਤਲਬ ਕਿ ਤੁਹਾਨੂੰ ਡਾਇਰੈਕਟਲੀ ਪਤਾ ਲੱਗਦਾ ਆ ਕਿ ਦੇਸ਼ ਜਿਹੜਾ ਇਸ ਟਾਈਮ ਖਤਰੇ ਦੇ ਖਤਰੇ ਦੇ ਵਿੱਚ ਹੈਗਾ ਕਿਉਂਕਿ ਦੇਸ਼ ਦੀ ਕਿਤਾਬ ਜਿਹੜੀ ਪਵਿੱਤਰ ਕਿਤਾਬ ਜਿੱਤੋਂ ਦੇਸ਼ ਚੱਲਦਾ ਆ ਜੇ ਉਹਨੂੰ ਸਾੜਿਆ ਜਾਵੇ ਤੇ ਭਾਈ ਸਾਹਿਬ ਫਿਰ ਲੀਡਰ ਮੰਤਰੀ ਸੰਤਰੀ ਤੰਤਰੀ 24 ਘੰਟੇ ਟੂਰਿਸਟ ਏਰੀਆ ਵਾ ਚਤੇ ਪੈਰ ਉਤੇ ਨਾਕਾ ਤੱਕ ਲੱਗਾ ਹੁੰਦਾ ਫਿਰ ਵੀ ਉਹਨਾਂ ਦੇ ਲੱਗ ਜਾਂਦਾ ਦੇਖੋ ਜੀ ਦੇ ਜਿਹੜਾ ਗਲਤ ਹੱਤਾਂ ਦੇ ਵਿੱਚ ਹੈਗਾ ਗਲਤ ਲੀਡਰਸ ਦੇ ਹੱਤਾਂ ਦੇ ਵਿੱਚ ਹੈਗਾ ਜਿਹੜੇ ਸੰਵਿਧਾਨ ਨੂੰ ਉਬੇ ਨਹੀਂ ਕਰ ਪਾਉਂਦੇ ਜਿੰਨਾਂ ਨੂੰ ਡਰ ਲੱਗਦਾ ਕਿ ਬਾਬਾ ਸਾਹਿਬ ਦੀ ਜਦੋਂ ਗੱਲ ਹੁੰਦੀ ਆ ਜੇ ਅੱਜ ਕਿਸਾਨ ਵੀ ਧਰਨੇ ਤੇ ਬੈਠਿਆ ਤੇ ਬਾਬਾ ਸਾਹਿਬ ਦੇ ਆਰਟੀਕਲ 19 ਦੇ ਤਹਿਤ ਬੈਠਿਆ ਜੇ ਕੋਈ ਸ਼ਹਿਰ ਦੇ ਵਿੱਚ ਐਜੀਟੇਸ਼ਨ ਤਾਂ ਬਾਬਾ ਸਾਹਿਬ ਦੇ ਕਾਰਨ ਹੁੰਦਾ ਉਹ ਜਿਹੜੀ ਕਿਤਾਬ ਹੈਗੀ ਉਹ ਹਰ ਛੋਟੇ ਤੋਂ ਛੋਟੇ ਦੇ ਵੱਡੇ ਤੋਂ ਵੱਡੇ ਜਿਹੜੀ ਆ ਕੰਮ ਆਂਦੀ ਆ ਤੇ ਉਹਨਾਂ ਨੂੰ ਅਧਿਕਾਰ ਦਵਾਂਦੀ ਆ ਇਸ ਕਰਕੇ ਜਿਹੜਾ ਰੀਜ਼ਨ ਹੈਗਾ ਕਿ ਇਹ ਜਿਹੜੀ ਪ੍ਰਤੀਮਾ ਨੂੰ ਉੱਤੇ ਥੋੜੇ ਮਾਰ ਗਏ ਤੇ ਉੱਤੇ ਸਾੜਿਆ ਗਿਆ ਹਾਲੇ ਤੱਕ ਪਤਾ ਲੱਗ ਦੇਖੋ ਜੀ ਇਹਨਾਂ ਪੁਲਿਸ ਮੁਲਾਜ਼ਮਾ ਨੇ ਇੱਕ ਬੰਦਾ ਫੜਿਆ ਲੇਕਿਨ ਮੈਂ ਇਹਨਾਂ ਕੋਲ ਸਵਾਲ ਕੁਝ ਕੀਤੇ ਕਿ ਭਾਈ ਸਾਹਿਬ ਜਿਹੜੀ ਆ ਪੋੜੀ ਦਾ ਅਰੇਂਜਮੈਂਟ ਕਿਦਾ ਸੀ ਕਿਹੜਾ ਪ੍ਰੋਗਰਾਮ ਹੈਗਾ ਸੀ ਉੱਤੇ ਤੇ ਕਿ ਇੱਕ ਬੰਦੇ ਦੀ ਸਾਜ਼ਿਸ਼ ਨੇ ਹੈਗੀ ਕਿ ਤੇਲ ਪਾ ਕੇ نیچے ਸੰਵਿਧਾਨ ਨੂੰ ਅੱਗ ਲਾ ਕੇ ਤੇ ਉਸ ਤੋਂ ਬਾਅਦ ਉੱਪਰ ਚੜ ਕੇ ਥੋੜੇ ਮਾਰਨਾ ਇੱਕ ਬੰਦੇ ਦੀ ਟੀਮ ਨੇ ਹੈਗੀ ਉੱਥੇ ਜਿੰਨੀ ਵੀ ਟੀਮ ਸੀ ਉਹ ਗ੍ਰਿਫਤਾਰ ਹੋਣੀ ਚਾਹੀਦੀ ਆ ਕਿਉਰਟੀ ਵਾਲਾ ਪਰਸਨ ਸੀ ਉਸਨੇ ਉਸ ਬੰਦੇ ਨੂੰ ਫੜ ਕੇ ਪੁਲਿਸ ਮੁਲਾਜ਼ਮਾ ਦਿੱਤਾ ਲੇਕਿਨ ਪੁਲਿਸ ਮੁਲਾਜ਼ਮਾ ਨੂੰ ਹੱਲੇ ਤੱਕ ਵੀ ਇੰਨੀ ਨਹੀਂ ਆ ਗਈ ਉਹ ਹਾਨੂੰ ਸਮਝਾਉਣ ਚ ਲੱਗੇ ਆ ਭਾਈ ਸਾਹਿਬ ਜਿਸ ਕਨਸਟੀਟਿਊਸ਼ਨ ਦੀ ਕਿਤਾਬ ਦੇ ਅੰਦਰ ਤੁਹਾਡੀਆਂ ਨੌਕਰੀਆਂ ਆਉਂਦੀਆਂ ਤੁਹਾਨੂੰ ਜਿਸ ਕਨਸਟੀਟਿਊਸ਼ਨ ਦੇ ਦਾਰੇ ਤੋਂ ਤੁਹਾਨੂੰ ਟੇਬਲ ਸਪੇਸ ਮਿਲਦੀਆਂ ਸਰਕਾਰੀ ਜਿਹੜਾ ਇੱਕ ਡੈਮੋਕ੍ਰੇਸੀ ਬਣਾ ਕੇ ਤੁਹਾਨੂੰ ਰੱਖਿਆ ਗਿਆ ਉਹ ਚੀਜ਼ਾਂ ਦੇ ਉੱਤੇ ਤੁਸੀਂ ਹੋਰੀ ਡਿਊਟੀ ਉਹ ਬੇ ਕਰੋ ਯਾਰ ਹਾਨੂੰ ਸਮਝਾਓ ਸਾਡੇ ਦੇਖੋ ਹਾਨੂੰ ਤੇ ਅੱਜ ਇਹ ਲੱਗਦਾ ਕਿ ਸਾਡੇ ਗਰੀਬ ਪਰਿਵਾਰਾਂ ਤੇ ਥੋੜੇ ਚੱਲੇ ਆ ਜਿਨ੍ਹਾਂ ਨੂੰ ਅਧਿਕਾਰ ਬਾਬਾ ਸਾਹਿਬ ਨੇ ਦਵਾਏ ਸਾਡੇ ਸਿਰਾਂ ਤੇ ਥ ਹਾਡੇ ਦਿਲਾਂ ਦੇ ਥੋੜੇ ਵਜੇ ਸਾਡੇ ਅੱਜ ਦਿਖਾਇਆ ਗਿਆ ਇੱਥੇ ਦੇਜ ਦੇ ਵਿੱਚ ਕਿ ਤੁਹਾਡੇ ਤੁਹਾਡੇ ਰੈਵਰ ਨੂੰ ਤੁਹਾਡੇ ਰੈਵਰ ਨੂੰ ਜਿਹਨੇ ਤੁਹਾਡੀ ਗੱਲ ਬੜੇ ਹਜ਼ਾਰ ਇਹ ਕਈ 70 ਸਾਲ ਪਹਿਲੇ ਤੁਹਾਡੀ ਗੱਲ ਕੀਤੀ ਸੀ ਉਸ ਦੀ ਰੈਵਰ ਦੀ ਥੋੜੇ ਮਾਰ ਕੇ ਤੁਹਾਨੂੰ ਦਰਚਾਇਆ ਗਿਆ ਕਿ ਤੁਹਾਡਾ ਵੀ ਹਾਲ ਆਉਣ ਵਾਲੇ ਸਮੇਂ ਇਦਾਂ ਦਾ ਕਰਨਗੇ ਦੇਖੋ ਜੀ ਰੋਸ਼ ਮਜਾਰਾ ਹੁਣ ਚੱਲ ਰਿਹਾ ਸਾਡੇ ਸੂਝਵਾਨ ਲੀਡਰ ਜਿਹੜੇ ਆ ਸ਼ਾਇਦ ਉਹ ਲੱਗੇ ਹੋਏ ਆ ਕਿ ਇਹ ਲੱਗੇ ਉਹ ਰਣਨੀਤੀ ਬਣਾਨੀ ਆ ਤੇ ਸਾਡੇ ਫੋਮ ਦੇ ਜਿਹੜੇ ਹੈਗੇ ਗੱਬਰ ਸਾਹਿਬ ਉਹਨਾਂ ਨੇ ਕੱਲ ਦਾ 10 ਵਜੇ ਦਾ ਐਲਾਨ ਕੀਤਾ ਹੈ ਕਿ ਸ਼ਹਿਰ ਬੰਦ ਦੀ ਕੋਲ ਹੈਗੀ ਸਾਰ ਦੇ ਵਿੱਚ ਤੇ ਤੁਹਾਨੂੰ ਵੀ ਆ ਪਤਾ ਹੈ ਕਿ ਇਹ ਜਿਹੜੇ ਬਾਬਾ ਸਾਹਿਬ ਨੂੰ ਪਿਆਰ ਕਰਨ ਵਾਲੇ ਲੋਕ ਜਿਹੜੇ ਹੈਗੇ ਆll over ਇੰਡੀਆ ਚ ਮੌਜੂਦ ਨੇ ਹੈਗੇ ਆ ਕੱਲਾ ਅੰਮ੍ਰਿਤਸਰ ਜ਼ਿਲ੍ਹੇ ਦਾ ਮਸਲਾ ਨਹੀਂ ਹੈਗਾ ਪੰਜਾਬ ਦਾ ਮਸਲਾ ਨਹੀਂਗਾ all over ਇੰਡੀਆ ਦਾ ਮਸਲਾ ਹੈ ਆ ਮੇਰੇ ਸਾਰੇ ਜਿੰਨੇ ਵੀ ਬਾਬਾ ਸਾਹਿਬ ਨੂੰ ਪਿਆਰ ਕਰਨ ਵਾਲੇ ਲੋਕ ਆ ਜੇ ਬਾਬਾ ਸਾਹਿਬ ਦਾ ਉਸ ਮਨੁੱਖ ਮਾਨਵ ਦਾ ਜੇ ਉੱਤੇ ਜੇ ਇਸ ਤਰ੍ਹਾਂ ਦੇ ਅਟੈਕਸ ਹੋਣੇ ਆ ਤੇ ਭਾਈ ਸਾਹਿਬ ਅਸੀਂ ਵੀ ਸੁਰੱਖਿਤਾ ਬਾਬਾ ਸਾਹਿਬ ਦੀ ਮਨਸ਼ਾ ਦੇਸ਼ ਨੂੰ ਤੋੜਨ ਦੀ ਲੱਗਦੀ ਆ ਮਨਛਾ ਜਿਹੜੇ ਗਰੀਬਾਂ ਨੂੰ ਅਧਿਕਾਰ ਮਿਲਦੇ ਉਹਨਾਂ ਨੂੰ ਵਾਂਝਾ ਰੱਖਣ ਦੀ ਲੱਗਦੀ ਆ ਹੋਰ ਮਨਛਾ ਕੀ ਹੋ ਸਕਦੀ ਆ ਕਿਸੇ ਦੀ ਮੈਂਟੈਲਿਟੀ ਇਸ ਤਰ੍ਹਾਂ ਦੀ ਕ੍ਰੀਏਟ ਕਰਕੇ ਕਿ ਬਾਬਾ ਸਾਹਿਬ ਦੀ ਪ੍ਰਤਿਮਾ ਤੇ ਕੱਲਾ ਚੜਕੇ ਤੇ ਥੋੜੇ ਮਾਰ ਜੇ ਐਡੀ ਤੇ ਕਿਸੇ 'ਚ ਪਾਵਰ ਨਹੀਂ ਹੈਗੀ ਤੁਹਾਨੂੰ ਵੀ ਪਤਾ ਕਿ ਹਰ ਗਲੀ ਗਲੀ ਚੱਪੇ ਚੱਪੇ ਤੇ ਬਾਬਾ ਸਾਹਿਬ ਨੂੰ ਮੰਨਣ ਵਾਲੇ ਲੋਕ ਹੈਗੇ ਆ ਮਨਛਾ ਦੇਸ਼ ਤੋੜਨ ਦੀ ਹੈਗੀ ਆ ਮਨਛਾ ਆਮ ਲੋਕਾਂ ਨੂੰ ਖਰਾਬ ਕਰਨ ਦੀ ਹੈਗੀ ਆ ਜਿਹੜਾ ਆਪਣੇ ਐਸਸੀ ਭਾਈਚਾਰੇ ਨੂੰ ਅਧਿਕਾਰ ਮਿਲਿਆ ਉਹਨੂੰ ਵਾਂਝਾ ਰੱਖਣ ਦੀ ਹੈਗੀ ਆ ਤੇ ਮਨਛਾ ਵੀ ਲੱਗਦੀ ਹੈ ਕਿ ਭਾਈ ਸਾਹਿਬ ਦੇ ਜਿਹੜਾ ਗਲਤ ਤਾ ਦੇ ਵਿੱਚ ਹੈਗਾ ਜੈ ਵੀ ਮਾਤਾ ਸ ਪੂਰੇ ਭਾਰਤ ਨੂੰ ਜੈ ਭੀਮ ਜੈ ਪਾ ਜਸਵੰਤਾਂ ਜੈ ਵਾਲਮੀਕੀ ਅੱਜ ਬੜਾ ਦੁਖਿਦਾ ਦਿਹਾੜਾ ਕਿ ਸਾਡੇ ਰਹਿਬਰ ਡਾਕਟਰ ਭੀਮਰਾ ਮੇਦਕਰ ਜੀ ਜਿਨ੍ਹਾਂ ਨੇ ਹਿੰਦੁਸਤਾਨ ਦਾ ਸਰਦਾਰ ਲਿਖਿਆ ਸਾਡਾ ਸਮਾਜ ਗਰਵ ਚ ਹੈ ਲੇਕਿਨ ਬੜਾ ਨਿੰਦਨਯੋਗ ਹੈ ਕਿ ਆ ਸ਼ਰਾਰਤੀ ਅੰਸਰਾਂ ਨੇ ਜੋ ਘਟੌਨੀ ਹਰਕਤ ਕੀਤੀ ਆ ਉਹ ਵਾਲਮੀਕੀ ਮਜਬੂਰੀ ਪਾ ਇਜਾੜਾ برداشت ਨਹੀਂ ਕਰੇਗਾ ਸਿਰ ਤੇ ਹੀ ਬੰਦ ਦੀ ਕਾਲ ਦੇ ਦਿੱਤੀ ਹੈ ਅਗਰ ਪ੍ਰਸ਼ਾਸਨ ਨੇ ਦੋਸ਼ੀਆਂ ਨੂੰ ਗ੍ਰਿਫਤਾਰ ਨਾ ਕੀਤਾ ਤੇ ਪੂਰੇ ਪੰਜਾਬ ਦੀ ਅਕਾਲ ਦੇਾਂਗੇ ਔਰ ਹੋ ਸਕਦਾ ਭਾਰਤ ਬੰਦੀ ਵੀ ਕਾਲ ਹੋ ਸਕਦੀ ਆ ਕਿਉਂ ਜਿਹੜੇ ਸਾਡੇ ਰਹਿਬਰ ਆ ਇਹਨਾਂ ਦੀ ਵਜ੍ਹਾ ਕਰਕੇ ਸਾਡਾ ਸਮਾਜ ਜਿੰਦਾ ਆ ਸਾਡਾ ਸਮਾਜ ਸੱਤਾ ਜ ਹੈ ਔਰ ਜਿਹੜੇ ਸਾਡੇ ਸਮਾਜ ਜੇ ਜੋਬ ਤੇ ਨੌਕਰੀਆਂ ਮਿਲਦੀਆਂ ਉਹਨਾਂ ਦੀ ਦੇਣ ਹੈ ਲੇਕਿਨ ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਸਬਦਾਨ ਦੀ ਰਾਖੀ ਵਾਸਤੇ ਦੋਸ਼ਰ ਨੂੰ ਫੜਨਾ ਚਾਹੀਦਾ ਇਹਨਾਂ ਲਫ਼ਜ਼ਾਂ ਨਾਲ ਜੈਪੀਮ ਜੈਪਾਦ ਜੈ ਬਾਲਮੀ ਹੁਣ ਮੇਰੇ ਵੱਡੇ ਭਾਈ ਸਾਹਿਬ ਗੱਲ ਕਰਨਗੇ ਦੋ ਜੀ ਇੱਕ ਮਿੰਟ ਯਾਰ ਅੱਜ ਆਜੂ ਆਜ town hall ਦੇ ਏਰੀਆ ਦੇ ਵਿੱਚ ਬਾਬਾ ਸਾਹਿਬ ਅੰਦੇਤਕਰ ਜੀ ਦੀ ਇੱਕ ਮੂਰਤੀ ਜਿਹੜੀ ਉਹਨਾਂ ਛੇੜਛਾੜ ਕਿਸੇ ਵਿਅਕਤੀ ਵੱਲੋਂ ਕੀਤੀ ਗਈ ਜਿਸ ਬਾਰੇ ਪਤਾ ਲੱਗਾ ਇਮੀਡੀਏਟਲੀ ਬੰਦੇ ਨੂੰ ਫੜ ਲਿਆ ਗਿਆ ਪਰਚਾ ਦਰਜ ਕਰਕੇ ਕਾਰਵਾਈ ਅੱਗੇ ਕੀਤੀ ਜਾ ਰਹੀ ਹੈ ਤੇ ਜੋ ਜੋ ਚੀਜ਼ ਤਫ਼ਤੀਸ਼ ਦੇ ਵਿੱਚ ਸਾਹਮਣੇ ਆਏਗੀ ਉਹ ਤੁਹਾਨੂੰ ਸਾਰਿਆਂ ਨੂੰ ਨਾਲ ਸ਼ੇਅਰ ਕਰ ਲਈ ਜਾਏਗੀ ਹੁਣ ਇਸ ਟੈਂਪ ਪਰਚਾ ਦਰਜ ਕਰਕੇ ਤਫਤੀਸ਼ ਅੱਗੇ ਕੀਤੀ ਜਾ ਰਹੀ ਹੈ ਇਹ ਮਨਸ਼ਾ ਜੀ ਦੀ ਸਰਕਾਰ ਨੇ ਕੀ ਰਿਆ ਇਹ ਸਾਰਾ ਅਜੇ ਤੁਹਾਡੇ ਸਾਹਮਣੇ ਹੁਣੇ ਅਜੇ ਹੋਇਆ ਉਹਨੂੰ ਬੰਦੇ ਨੂੰ ਫੜਿਆ ਗਿਆ ਹੁਣ ਅੱਗੇ ਇੰਟਰੋਗੇਟ ਇਹ ਤਫਤੀਸ਼ ਦਾ ਪਾਰਟ ਹੈ ਜੋ ਜੋ ਚੀਜ਼ਾਂ ਸਾਹਮਣੇ ਹੋ ਤਫਤੀਸ਼ 'ਚ ਸਾਹਮਣੇ ਆਏਗੀ ਤੁਹਾਨੂੰ ਸ਼ੇਅਰ ਕੀਤੀ ਜਾਏਗੀ ਸਮਾਜ ਦੀ ਕੀ ਮੰਗ ਹੈ ਦੇ ਵਿੱਚ ਲਓ ਸਮਾਜ ਦੇ ਨਾਲ ਗੱਲ ਕੀਤੀ ਉਹ ਇਸ ਦੇ ਵਿੱਚ ਇਹੀ ਚਾਹੁੰਦੇ ਨੇ ਕਿ ਡਿਟੇਲ ਦੇ ਵਿੱਚ ਜਿਹੜੀ ਤਫ਼ਤੀਸ਼ ਹੋਵੇ ਸਾਰਾ ਪਤਾ ਲੱਗੇ ਵੀ ਕੀ ਕੀ ਕਿੱਦਾਂ ਹੋਇਆ ਹੈਗਾ ਉਹ ਸਾਰਾ ਚੀਜ਼ ਅਸੀਂ ਚੈੱਕ ਕਰ ਰਹੇ ਹਾਂ ਨਹੀਂ ਉਹ ਸਵੇਰੇ ਉਹਨਾਂ ਦੀ ਆਪਣੀ ਸਮਾਜ ਦੀ ਮੀਟਿੰਗ ਹੈਗੀ ਉਹਦੇ ਵਿੱਚ ਬਾਕੀ ਸਾਰਾ ਪਤਾ ਸਾਰੇ ਬੰਦਾ ਕੌਣ ਸੀ ਕਿੱਥੋਂ ਰਹਿਣ ਦਾ ਉਹ ਅਜੇ ਸਿਰਫ ਫੜਿਆ ਹੈ ਅਜੇ ਚੈੱਕ ਕਰ ਰਹੇ ਹਾਂ ਮੈਂ ਤੇ ਤੁਹਾਡੇ ਸਾਹਮਣੇ ਮੌਕੇ ਤੇ ਇੱਥੇ ਮੌਜੂਦ ਹੈਗਾ ਤਾਂਨੇ ਤੇ ਉਹ ਜੋ ਵੀ ਚੀਜ਼ ਹੈ ਤੁਹਾਨੂੰ ਸ਼ੇਅਰ ਕੀਤੀ ਜੀ